ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਜਿਹੜੇ ਕਿਸਾਨ ਆਗੂ ਨੇ, ਇਹਨਾਂ ਦੇ ਵਿੱਚੋਂ ਬਹੁਤੇ ਦੁਕਾਨਦਾਰੀਆਂ ਚਲਾਉਂਦੇ ਆ। ਬਠਿੰਡਾ ਦੇ ਵਿੱਚ ਉਹਨਾਂ ਨੇ ਕੁਝ ਦਿਨ ਪਹਿਲਾਂ ਇਹ ਗੱਲ ਕਹੀ ਸੀ, ਕਹਿੰਦੇ ਦੁਕਾਨਦਾਰੀਆਂ ਚਲਾਉਂਦੇ ਆ ਕਿਸਾਨ, ਰੇਲਾਂ ਨੂੰ ਰੋਕ ਲੈਂਦੇ ਆ, ਹਾਈਵੇ ਤੇ ਬੈਠ ਜਾਂਦੇ ਆ, ਕਿਉਂਕਿ ਆਪਣੀਆਂ ਦੁਕਾਨਾਂ ਚਮਕਾਉਂਦੇ ਆ। ਇਹਨਾਂ ਦੇ ਵਿੱਚੋਂ ਕਈਆਂ ਦੇ ਹਸਪਤਾਲਾਂ ਦੇ ਵਿੱਚ ਹਿੱਸੇ ਆ ਤੇ ਕਈਆਂ ਦੇ ਹੋਟਲਾਂ ਦੇ ਵਿੱਚ ਹਿੱਸੇ ਆ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਕਿਸਾਨਾਂ ਨੂੰ ਬਹਿਸ ਦੀ ਚੁਣੌਤੀ ਦਿੰਦਾ ਖੇਤੀ ਦੇ ਮੁੱਦਿਆਂ ਦੇ ਉੱਤੇ। ਉਹਨਾਂ ਨੇ ਇਹ ਗੱਲ ਕਹੀ ਸੀ ਕਿ BBMB ਵਰਗੇ ਮੁੱਦਿਆਂ ਦੇ ਉੱਤੇ ਕਿਸਾਨ ਬੋਲਦੇ ਨਹੀਂ, ਤੇ ਵੈਸੇ ਜਦੋਂ ਆਪਦੀ ਦੁਕਾਨ ਚਲਾਉਣੀ ਹੁੰਦੀ ਤਾਂ ਉਦੋਂ ਕਿਤੇ ਵੀ ਜਾ ਕੇ ਬੈਠ ਜਾਂਦੇ ਆ। ਮੈਨੂੰ ਆਸ ਸੀ ਵੀ ਕਿਸਾਨਾਂ ਨੂੰ ਇਸ ਗੱਲ ਦੇ ਉੱਤੇ ਵੱਟ ਚੜੂਗਾ ਤੇ ਉਹ ਚੜਿਆ ਵੀ ਆ। ਤੇ ਹੁਣ ਕਿਸਾਨ ਆਗੂ ਸਾਹਮਣੇ ਨਿੱਤਰ ਵੀ ਆਏ ਆ। Joginder Singh Ugrahan ਨੇ ਤੇ ਕਈ ਹੋਰ ਕਿਸਾਨ ਆਗੂਆਂ ਨੇ ਗੱਲ ਕਹੀ ਆ ਕਿ ਮੁੱਖ ਮੰਤਰੀ ਸਾਹਿਬ ਸਾਨੂੰ ਸਮਾਂ ਦੱਸਣ ਤੇ ਸਥਾਨ ਦੱਸਣ ਕਿ ਅਸੀਂ ਕਿੱਥੇ ਆਉਣਾ ਜੀ ਬਹਿਸ ਕਰਨ ਦੇ ਲਈ, ਕਿੰਨੇ ਵਜੇ ਪਹੁੰਚਣਾ ਜੀ ਬਹਿਸ ਕਰਨ ਦੇ ਲਈ। ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ ਬਹਿਸ ਕਰਨ ਦੇ ਲਈ। ਇਹ ਬਹਿਸ ਕਿੰਨੀ ਤਰੀਕ ਨੂੰ ਹੋਊਗੀ, ਇਹ ਬਹਿਸ ਕਦੋਂ ਹੋਊਗੀ, ਕਿਹੜੀ ਥਾਂ ਦੇ ਉੱਤੇ ਹੋਊਗੀ, ਕਿਹੜੇ ਕਿਹੜੇ ਮੀਡੀਆ ਦੇ ਅੰਗਾਂ ਦੇ ਮੂਹਰੇ ਹੋਊਗੀ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰ ਦੇਣਾ। ਤੁਹਾਨੂੰ ਚੇਤੇ ਹੋਣਾ ਲੁਧਿਆਣੇ ਦੇ ਵਿੱਚ ਇੱਕ ਵਾਰ ਬਹਿਸ ਦੇ ਲਈ ਕੁਰਸੀਆਂ ਲਾਈਆਂ ਗਈਆਂ ਸੀ। ਉਦੋਂ ਕੋਈ ਵੀ ਵਿਰੋਧੀ ਪਾਰਟੀ ਦਾ ਆਗੂ ਨਹੀਂ ਸੀ ਪਹੁੰਚਿਆ। ਕੁਰਸੀਆਂ ਦੇ ਉੱਤੇ ਨਾਂ ਲਿਖੇ ਹੋਏ ਸੀ ਜੀ ਕਿ ਆਹ ਫਲਾਣੇ ਨੇਤਾ ਦੀ ਕੁਰਸੀ ਆ, ਫਲਾਣੇ ਨੇਤਾ ਦੀ ਕੁਰਸੀ ਆ, ਫਲਾਣੇ ਦੀ ਤਾਂ ਫਲਾਣੇ ਦੀ ਆ। ਪਰ ਵਿਚਾਲੇ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਸੀ ਤੇ ਇਕੱਲੇ ਉਸ ਦਿਨ ਮੁੱਖ ਮੰਤਰੀ ਸਾਹਿਬ ਹੀ ਸੀ, ਕੋਈ ਨਹੀਂ ਸੀ ਆਇਆ। ਉਸ ਦਿਨ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜੇਕਰ ਇਹਨਾਂ ਦੀਆਂ ਗੱਲਾਂ ਵਿੱਚ ਦਮ ਹੁੰਦਾ, ਜੇਕਰ ਇਹ ਪੰਜਾਬ ਦੇ ਪ੍ਰਤੀ ਵਫਾਦਾਰ ਹੁੰਦੇ, ਜੇਕਰ ਇਹਨਾਂ ਨੇ ਪੰਜਾਬ ਲਈ ਕੁਝ ਕੀਤਾ ਹੁੰਦਾ ਤੇ ਜੇਕਰ ਇਹਨਾਂ ਲੋਕਾਂ ਨੇ ਆਪਦੇ ਘਰ ਨਾ ਭਰੇ ਹੁੰਦੇ ਤਾਂ ਅੱਜ ਇਹ ਜ਼ਰੂਰ ਆਉਂਦੇ। ਇਹ ਆ ਹੀ ਨਹੀਂ ਸਕਦੇ ਸੀ ਕਿਉਂਕਿ ਇਹਨਾਂ ਦੇ ਕੋਲੇ ਉੱਤਰ ਨਹੀਂ ਆ, ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ। ਕੀ ਇਹੋ ਜਿਹਾ ਮੰਜ਼ਰ ਇੱਕ ਵਾਰ ਫਿਰ ਦਿਸੂਗਾ ਵੀ ਇਧਰਲੇ ਪਾਸੇ ਇੱਕ ਕੁਰਸੀ ਲੱਗੀ ਹੈ ਜਿਹਦੇ ਤੇ Joginder Singh Ugrahan ਲਿਖਿਆ, ਇੱਕ ਕੁਰਸੀ ਲੱਗੀ ਜਿਹਦੇ ਉੱਤੇ ਬਲਬੀਰ ਸਿੰਘ ਰਾਜੇਵਾਲ ਲਿਖਿਆ, ਇੱਕ ਕੁਰਸੀ ਲੱਗੀ ਜਿਹਦੇ ਉੱਤੇ ਮਨਜੀਤ ਸਿੰਘ ਧਨੇਰ ਲਿਖਿਆ, ਇੱਕ ਕੁਰਸੀ ਲੱਗੀ ਹੈ ਜਿਹਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਲਿਖਿਆ, ਇੱਕ ਕੁਰਸੀ ਲੱਗੀ ਜਿਹਦੇ ਉੱਤੇ swarn Singh Pandher ਲਿਖਿਆ, ਇੱਕ ਕੁਰਸੀ ਲੱਗੀ ਜਿਹਦੇ ਉੱਤੇ ਰੁਲਦੂ ਸਿੰਘ ਮਾਨਸਾ ਲਿਖਿਆ। ਕੀ ਇਦਾਂ ਦੀ ਗੱਲ ਆਊਗੀ? ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਨੇ ਇਹ ਚੈਲੰਜ ਕਬੂਲ ਕੀਤਾ, ਗੈਰ ਰਾਜਨੀਤਿਕ ਮੋਰਚੇ ਨੇ ਹਾਲੇ ਤੱਕ ਨਹੀਂ ਕਬੂਲ ਕੀਤਾ। ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦਾ ਹਾਲੇ ਤੱਕ ਬਿਆਨ ਨਹੀਂ ਆਇਆ। ਇਹ ਉਗਰਾਹਾਂ ਸਾਹਿਬ ਦਾ ਤੇ ਕੁਝ ਕੁ ਹੋਰ ਨੇਤਾਵਾਂ ਦਾ ਆਇਆ ਕਿ ਅਸੀਂ ਚੈਲੰਜ ਨੂੰ ਕਬੂਲ ਕਰਦੇ ਹਾਂ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਆ, ਕਹਿੰਦੇ ਜੀ ਇਹ ਜਾਣਬੁੱਝ ਕੇ ਕਿਸਾਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ, ਕਿਉਂਕਿ ਸਰਕਾਰ ਹਰ ਗੱਲ ਦੇ ਉੱਤੇ ਫੇਲ ਸਾਬਤ ਹੋ ਰਹੀ ਆ ਕਿਸਾਨੀ ਮੁੱਦਿਆਂ ਦੇ ਉੱਤੇ, ਇਸ ਕਰਕੇ ਉਹਨਾਂ ਗੱਲਾਂ ਤੋਂ ਧਿਆਨ ਲਾਂਭੇ ਕਰਨ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਲੜਾਈ ਲੜੀ, ਸਾਰੇ ਕਿਸਾਨ ਆਗੂਆਂ ਨੇ, ਸਮੁੱਚੇ ਦੇਸ਼ ਦੀ ਕਿਸਾਨੀ ਨੇ ਰਲ ਕੇ ਲੜਾਈ ਲੜੀ ਤੇ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ। ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਅਸੀਂ ਕਰਵਾਈਆਂ ਤੇ ਕੀਤੀਆਂ, ਪਰ ਹੁਣ ਮੁੱਖ ਮੰਤਰੀ ਸਾਹਿਬ ਬਦਨਾਮ ਕਰ ਰਹੇ ਆ। ਅਸੀਂ ਰੈਡੀ ਆ। ਜਿਹੜੀ ਗੇਂਦ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਦੇ ਪਾਲੇ ਦੇ ਵਿੱਚ ਸੁੱਟੀ, ਹੁਣ ਉਹਨਾਂ ਨੇ ਮੋੜਵੇਂ ਤੌਰ ਦੇ ਉੱਤੇ ਇਹ ਫੇਰ ਮੁੱਖ ਮੰਤਰੀ ਸਾਹਿਬ ਦੇ ਪਾਲੇ 'ਚ ਸੁੱਟਤੀ ਆ। ਹੁਣ ਦੇਖਦੇ ਭਾਈ ਕਦੋਂ ਇਹ ਬਹਿਸ ਹੁੰਦੀ ਤੇ ਕਦੋਂ ਨਹੀਂ। ਪਰ ਮੇਰੀ ਕਿਸਾਨ ਆਗੂਆਂ ਨੂੰ ਇੱਕ ਬੇਨਤੀ ਜ਼ਰੂਰ ਆ ਕਿਸਾਨ ਆਗੂਆਂ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਬਹੁਤ ਸਾਰਾ ਸਤਿਕਾਰ ਆ, ਇਸ ਕਰਕੇ ਕਿਉਂਕਿ ਆਪਾਂ ਸਾਰੇ ਹੀ ਕਿਸਾਨ ਆ। ਪਰ ਇਹ ਵੀ ਤਾਂ ਗੱਲ ਸੱਚੀ ਆ ਕਿ ਕਿਸਾਨ ਜਥੇਬੰਦੀਆਂ ਇੰਨੀ ਵੱਡੀ ਗਿਣਤੀ ਦੇ ਵਿੱਚ ਹੋ ਗਈਆਂ ਵੀ ਅੱਜ ਇਹਨਾਂ ਦੇ ਉੱਤੇ ਯਕੀਨ ਕਰਨ ਨੂੰ ਚਿੱਤ ਨਹੀਂ ਕਰਦਾ। ਕੋਈ ਇੱਧਰਲਾ ਕੁਝ ਹੋਰ ਕਹੀ ਜਾਂਦਾ, ਇੱਧਰਲਾ ਕੁਝ ਹੋਰ ਕਹੀ ਜਾਂਦਾ। ਜਦੋਂ ਕਿਸੇ ਅੰਦੋਲਨ ਦੇ ਵਿੱਚ ਸਫਲਤਾ ਜਾਂ ਅਸਫਲਤਾ ਮਿਲਦੀ ਆ, ਸਭ ਤੋਂ ਵੱਧ ਮਿੱਟੀ ਕੌਣ ਪੱਟਦਾ? ਕਿਸਾਨ ਆਗੂ ਹੀ ਕਿਸਾਨ ਆਗੂ ਦੀ ਮਿੱਟੀ ਪੱਟਦਾ ਤੇ ਕਹਿੰਦਾ ਕੀ ਆ, ਇਹਨਾਂ ਨੇ ਪੈਸੇ ਬਹੁਤ ਇਕੱਠੇ ਕੀਤੇ ਆ, ਇਹਨਾਂ ਨੇ ਮੋਰਚਾ ਵੇਚ ਦਿੱਤਾ, ਇਹਨਾਂ ਨੇ ਘਰ ਭਰ ਲਏ ਆ, ਇਹਨਾਂ ਨੇ ਇੰਨੇ ਕਰੋੜ ਰੁਪਈਆ ਇਕੱਠਾ ਕੀਤਾ, ਇਹ ਰਾਸ਼ਨ ਖਾ ਗਏ ਆ, ਇਹਨਾਂ ਨੇ ਆਹ ਚੀਜ਼ ਵੇਚ ਦਿੱਤੀ ਆ। ਜਦੋਂ ਭਾਈ ਤੁਸੀਂ ਆਪਦੀ ਮਿੱਟੀ ਆਪ ਪੱਟੋਗੇ, ਫਿਰ ਤੁਹਾਡੀ ਮਿੱਟੀ ਦਾ ਰਾਖਾ ਕੌਣ ਹੋਊਗਾ? ਤੁਸੀਂ ਮਿੱਟੀ ਦੀ ਗੱਲ ਕਰਦੇ ਕਿ ਇਸ ਧਰਤੀ ਨੂੰ, ਇਸ ਮਿੱਟੀ ਨੂੰ ਬਚਾਉਣ ਦੇ ਲਈ ਅਸੀਂ ਆਹ ਕੁਝ ਕਰ ਰਹੇ ਹਾਂ, ਅੰਦੋਲਨ ਕਰਦੇ ਹਾਂ, ਪਰ ਤੁਸੀਂ ਤਾਂ ਇੱਕ ਦੂਜੇ ਦੀ ਦਫਾ ਪੱਟਦੇ ਹੋ, ਤੁਸੀਂ ਤਾਂ ਮਿੱਟੀ ਇੱਕ ਦੂਜੇ ਦੀ ਪੱਟਦੇ ਹੋ। ਤੁਹਾਡੇ ਵਿਚਾਰਧਾਰਕ ਮਤਭੇਦ ਹੈਗੇ ਆ, ਪਰ ਤੁਸੀਂ ਖੇਤਾਂ ਵਾਲੇ ਹੋ ਤਾਂ ਸਿਰ ਔਖੇ ਸੌਖੇ ਜੋੜਦੇ ਕਿਉਂ ਨਹੀਂ? ਜਿੰਨੀ ਦੇਰ ਤੱਕ ਕਿਸਾਨ ਆਗੂ ਇੱਕ ਨਹੀਂ ਹੋਣਗੇ, ਓਨੀ ਦੇਰ ਤੱਕ ਪੰਜਾਬ ਦੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੇ ਕੇਂਦਰ ਦੀਆਂ ਲਗਭਗ ਸਾਰੀਆਂ ਪਾਰਟੀਆਂ ਤੁਹਾਡਾ ਮੌਜੂ ਐਵੇਂ ਹੀ ਉਡਾਉਣਗੀਆਂ। ਇਸ ਗੱਲ ਨੂੰ ਹਾਲੇ ਤੱਕ ਤੁਸੀਂ ਸਮਝੇ ਨਹੀਂ। ਜੇ ਸਮਝੇ ਹੁੰਦੇ ਤਾਂ ਹੁਣ ਨੂੰ ਸਿਰ ਜੁੜ ਜਾਂਦੇ। ਇਹ ਵੀ ਗੱਲ ਸੱਚੀ ਆ ਵੀ ਪੰਜਾਬ ਦੇ ਕੁਝ ਕਿਸਾਨ ਆਗੂਆਂ ਨੇ ਪੈਸੇ ਕਮਾਏ ਵੀ ਹੋਣ। ਮੈਂ ਨਹੀਂ ਕਹਿੰਦਾ ਵੀ ਭਾਈ ਇਹਨਾਂ ਨੇ ਕਮਾਏ ਹੀ ਨਹੀਂ ਹੋਣੇ, ਕਿਉਂਕਿ ਕਿਸੇ ਬੰਦੇ ਬਾਰੇ ਕੋਈ ਦਾਅਵਾ ਕਰ ਹੀ ਨਹੀਂ ਸਕਦਾ। ਤੁਸੀਂ ਮੇਰੇ ਬਾਰੇ ਕੀ ਦਾਅਵਾ ਕਰ ਸਕਦੇ ਆ? ਮੈਂ ਤੁਹਾਡੇ ਬਾਰੇ ਕੀ ਦਾਅਵਾ ਕਰ ਸਕਦਾ? ਤੁਸੀਂ ਮੇਰੇ ਬਾਰੇ ਨਹੀਂ ਸਹੁੰ ਪਾ ਸਕਦੇ ਵੀ ਇਹ ਬਿਲਕੁਲ ਸਾਫ਼ ਸੁਥਰਾ ਬੰਦਾ, ਮੈਂ ਤੁਹਾਡੇ ਬਾਰੇ ਨਹੀਂ ਪਾ ਸਕਦਾ। ਐਵੇਂ ਹੀ ਕਿਸਾਨ ਆਗੂਆਂ ਦੇ ਬਾਰੇ ਵੀ ਨਹੀਂ ਕਹਿ ਸਕਦੇ। ਹੋ ਸਕਦਾ ਕਿਸੇ ਨੇ ਭਾਈ ਪੈਸੇ ਕਮਾਏ ਵੀ ਹੋਣ, ਹੋ ਸਕਦਾ ਕਿਸੇ ਨੇ ਕੁੰਡੀ ਲਾਈ ਵੀ ਹੋਵੇ, ਪਰ ਇਹ ਮੁੱਖ ਮੰਤਰੀ ਸਾਹਿਬ ਦਾ ਫਰਜ਼ ਆ, ਕਿਉਂਕਿ ਉਹ ਵਿਰੋਧੀ ਧਿਰ ਦੇ ਨੇਤਾ ਨਹੀਂ ਆ। ਵਿਰੋਧੀ ਧਿਰ ਦਾ ਕੰਮ ਹੁੰਦਾ ਕੱਲਾ ਮੁੱਦਾ ਚੁੱਕਣਾ। ਉਹ ਤਾਂ ਮੁੱਖ ਮੰਤਰੀ ਸਾਹਿਬ ਆ। ਮੁੱਖ ਮੰਤਰੀ ਸਾਹਿਬ ਦੇ ਕੋਲੇ ਸਾਰੇ ਵਸੀਲੇ ਆ, ਸਾਰੇ ਅਧਿਕਾਰ ਹੱਥ ਦੇ ਵਿੱਚ ਆ। ਜਿਹੜੇ ਜਿਹੜੇ ਕਿਸਾਨ ਆਗੂਆਂ ਨੇ ਪੈਸੇ ਕਮਾਏ ਆ, ਜਿਨ੍ਹਾਂ ਜਿਨ੍ਹਾਂ ਦੇ ਹੋਟਲਾਂ ਦੇ ਵਿੱਚ ਹਿੱਸੇ ਆ, ਜਿਨ੍ਹਾਂ ਦੇ ਹਸਪਤਾਲਾਂ ਵਿੱਚ ਹਿੱਸੇ ਆ, ਜਿਨ੍ਹਾਂ ਦੇ ਸਕੂਲਾਂ ਦੇ ਵਿੱਚ ਹਿੱਸੇ ਆ, ਉਹ ਕਿੰਨੀ ਦੇਰ ਤੋਂ ਹਿੱਸੇ ਆ, ਹੁਣ ਉਹ ਕਿਹੜੇ ਪੜਾਅ ਦੇ ਉੱਤੇ ਪਹੁੰਚ ਗਏ ਆ, ਕਿਸਾਨ ਅੰਦੋਲਨ ਤੋਂ ਪਹਿਲਾਂ ਕੀ ਹੁੰਦੇ ਸੀ ਤੇ ਅੱਜ ਦੀ ਤਰੀਕ ਦੇ ਵਿੱਚ ਉਹ ਕੀ ਆ, ਉਹਨਾਂ ਨੂੰ ਸਾਰੀ ਜਾਣਕਾਰੀ ਮੂਹਰੇ ਰੱਖ ਦੇਣੀ ਚਾਹੀਦੀ ਆ, ਤਰਕ ਦੇ ਆਧਾਰ ਦੇ ਉੱਤੇ ਗੱਲ ਕਰ ਦੇਣੀ ਚਾਹੀਦੀ ਆ। ਇਹ ਗੱਲ ਕਹਿਣੀ ਚਾਹੀਦੀ ਜੀ ਕਿ ਇਹਨਾਂ ਲੋਕਾਂ ਨੇ ਗਲਤ ਤਰੀਕੇ ਨਾਲ ਪੈਸਾ ਕਮਾਇਆ, ਇਹਨਾਂ ਲੋਕਾਂ ਨੇ ਆਪਦੇ ਆਰਥਿਕ ਹਿੱਤ ਪੂਰੇ ਆ, ਇਸ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕਰਦੇ। ਸਾਰਾ ਪੰਜਾਬ ਤਾੜੀਆਂ ਮਾਰੂਗਾ ਵੀ ਯਾਰ ਕਮਾਲ ਦੀ ਗੱਲ ਕਰਤੀ ਆ, ਲੌਜਿਕ ਸਾਹਮਣੇ ਕੀਤਾ ਲੌਜਿਕ। ਪਰ ਇਹ ਆਪਾਂ ਕਹਿਣਾ ਜੀ ਕਿ ਆਹ ਗੱਲ ਤਾਂ ਇਉਂ ਲੱਗਦੀ ਹੈ, ਆਹ ਗੱਲ ਤਾਂ ਇਉਂ ਲੱਗਦੀ ਹੈ, ਇਹਦੇ ਉੱਤੇ ਹੈਰਾਨੀ ਹੁੰਦੀ ਆ ਵੀ ਭਾਈ ਵਿਰੋਧੀ ਧਿਰ ਵਾਲਾ ਕੰਮ ਨਹੀਂ, ਇਸ ਵੇਲੇ ਆਪਾਂ ਨੂੰ ਚਾਹੀਦਾ ਜੀ ਕਿ ਮੁੱਦਾ ਆਧਾਰਿਤ ਗੱਲ ਕੀਤੀ ਜਾਵੇ। ਮੈਨੂੰ ਵੈਸੇ ਵੀ ਨਿੱਜੀ ਤੌਰ ਤੇ ਲੱਗਦਾ ਵੀ ਅੱਜ ਪੰਜਾਬ ਦੀ ਕਿਸਾਨੀ ਜਿਹੜੇ ਹਾਲਾਤ ਨੂੰ ਪਹੁੰਚੀ ਹੋਈ ਆ, ਇਹਨੂੰ ਟਿੱਚਰਾਂ ਦੀ ਲੋੜ ਨਹੀਂ, ਇਹਨੂੰ ਮੱਲਮ ਦੀ ਲੋੜ ਆ। ਇਹ ਵੀ ਗੱਲ ਸੱਚੀ ਆ ਵੀ ਆਪਾਂ ਕਈ ਰੱਜੇ ਪੁੱਜੇ ਵੀ ਮਰੂ ਮਰੂ ਕਰਦੇ ਆ, ਤੇ ਇਹ ਵੀ ਗੱਲ ਸੱਚੀ ਆ ਵੀ ਪੰਜਾਬ ਦੀ ਕਿਸਾਨੀ ਦਾ ਇੱਕ ਹਿੱਸਾ ਸੱਚੀ ਮੁੱਚੀ ਟੁੱਟਿਆ ਵੀ ਪਿਆ। ਹੁਣ ਥੋੜੀ ਜਿਹੀ ਵਿਸ਼ੇ ਤੋਂ ਬਾਹਰਲੀ ਗੱਲ ਆ, ਮੇਰੀ ਪੰਜਾਬ ਦੇ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਆ, ਤੁਸੀਂ ਖੇਤਾਂ ਦੇ ਵਿੱਚ ਅੱਗ ਲਾਉਣੀ ਬੰਦ ਕਰੋ, ਤੁਹਾਡੇ ਤੇ ਕੁਦਰਤ ਮਿਹਰ ਕਰੂਗੀ।
ਤੁਸੀਂ ਆਪਦੇ ਹਿੱਤਾਂ ਦੀ ਖਾਤਰ ਕੁਦਰਤ ਦਾ ਘਾਣ ਕਰਨਾ ਬੰਦ ਕਰੋ, ਕੀ ਪਤਾ ਤੁਹਾਡੇ ਉੱਤੇ ਕੁਦਰਤ ਪਹਿਲਾਂ ਨਾਲੋਂ ਬਹੁਤ ਸਵੱਲੀ ਨਜ਼ਰ ਕਰੇ। ਅਗਲੀ ਗੱਲ ਇਹ ਆ ਵੀ ਆਪਾਂ ਪਾਣੀ ਦੀ ਬਚਤ ਕਰਨੀ ਸ਼ੁਰੂ ਕਰੀਏ। ਧਰਤੀ ਦੀ ਹਿੱਕ ਠੰਡੀ ਕਰਨ ਦੇ ਚੱਕਰ ਦੇ ਵਿੱਚ ਆਪਾਂ ਪਾਣੀ ਦਾ ਸੱਤਿਆਨਾਸ਼ ਨਾ ਕਰੀਏ, ਜਿਵੇਂ ਕਿ ਸਭ ਨੇ ਰਲ ਕੇ ਕੀਤਾ। ਜਦੋਂ ਅਸੀਂ ਇਹ ਗੱਲ ਕਹਿੰਦੇ ਆ, ਫਿਰ ਕਹਿਣਗੇ ਤੁਹਾਨੂੰ ਫੈਕਟਰੀਆਂ ਨਹੀਂ ਦਿਸਦੀਆਂ, ਤੁਹਾਨੂੰ ਫਲਾਣੇ ਨਹੀਂ ਦਿਸਦੇ, ਤੁਹਾਨੂੰ ਕਾਰਖਾਨੇ ਨਹੀਂ ਦਿਸਦੇ। ਦਿਸਦਾ ਸਭ ਕੁਝ ਹੀ ਆ। ਉਹਨਾਂ ਲੋਕਾਂ ਤੋਂ ਅਸੀਂ ਕਦੇ ਆਸ ਹੀ ਨਹੀਂ ਕੀਤੀ। ਉਹ ਪੰਜਾਬ ਪੱਖੀ ਨਹੀਂ, ਉਹ ਢਿੱਡ ਪੱਖੀ ਆ। ਕਿਸਾਨ ਢਿੱਡ ਪੱਖੀ ਨਹੀਂ ਇਕੱਲਾ, ਪੰਜਾਬ ਪੱਖੀ, ਦੇਸ਼ ਪੱਖੀ, ਵਾਤਾਵਰਨ ਪੱਖੀ, ਮਨੁੱਖਤਾ ਪੱਖੀ, ਇਹਦੀ ਗੱਲ ਵੱਧ ਆ। ਪਰ ਉਸ ਤੋਂ ਅਗਲੀ ਗੱਲ ਇਹ ਆ ਵੀ ਜੇਕਰ ਆਪਾਂ ਇਸ ਵੇਲੇ ਵੱਖ-ਵੱਖ ਦੇਸ਼ਾਂ ਦੇ ਵਾਂਗੂ ਸੋਚੀਏ, ਵਿਚਾਰੀਏ, ਸਮਝੀਏ, ਕਿਉਂਕਿ ਅੱਜ ਕੱਲ੍ਹ ਤਾਂ ਹਰ ਪਾਸੇ ਹਰ ਕੋਈ ਗਿਆ ਹੋਇਆ, ਤੇ ਮੇਰਾ ਖਿਆਲ ਆ ਵੀ ਅਸੀਂ ਵਾਤਾਵਰਨ ਨੂੰ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਬਚਾ ਸਕਦੇ ਹਾਂ, ਜਿਹੜਾ ਕਿ ਅਸੀਂ ਬਚਾਉਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ। ਆਪਸ ਦੇ ਵਿੱਚ ਲੜਨ ਦੇ ਨਾਲੋਂ ਆਪਦੇ ਖਰਚੇ ਸੀਮਿਤ ਕਰਨੇ ਪੈਣਗੇ। ਅੱਜ ਹੁਣ ਦੇਖੋ, ਜਦੋਂ ਝੋਨਾ ਲਾਉਣ ਦਾ ਸਮਾਂ ਆ ਗਿਆ ਤੇ ਆਉਂਦੇ ਦਿਨਾਂ ਦੇ ਵਿੱਚ ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਫਿਰਿਆ ਕਰਨਾ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ। ਉਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਨੂੰ ਇਹ ਗੱਲ ਕਹਿਣੀ ਕਿ ਸਾਡੇ ਖੇਤ ਦੇ ਵਿੱਚ ਪਹਿਲਾਂ ਝੋਨਾ ਲਾਓ, ਤੁਹਾਡੀਆਂ ਸਾਰੀਆਂ ਮੰਗਾਂ ਅਸੀਂ ਮੰਨਦੇ ਹਾਂ। ਹੋ ਸਕਦਾ ਕੋਈ 500, 1000 ਪ੍ਰਤੀ ਕਿੱਲਾ ਵੱਧ ਦੇਣ ਦੇ ਲਈ ਵੀ ਰਜ਼ਾਮੰਦ ਹੋ ਜੇ। ਪਰ ਹੁਣ ਸਵਾਲ ਇਹ ਆ, ਅਸੀਂ ਆਪ ਕਿਉਂ ਨਹੀਂ ਲਾਉਂਦੇ? ਆਪਾਂ ਤੀਜੇ ਦਿਨ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ, ਮੁਹਿੰਮਾਂ ਚੱਲਦੀਆਂ ਸੀ ਸੋਸ਼ਲ ਮੀਡੀਆ ਤੇ ਕਿ ਪ੍ਰਵਾਸੀ ਮਜ਼ਦੂਰ ਭਜਾਓ, ਪੰਜਾਬ ਬਚਾਓ। ਉਹ ਗਏ ਹੋਏ ਆ। ਅੱਜ ਲੁਧਿਆਣੇ ਦੇ ਵਿੱਚੋਂ 4 ਲੱਖ ਮਜ਼ਦੂਰ, ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੇ 4 ਲੱਖ ਮਜ਼ਦੂਰ, ਪ੍ਰਵਾਸੀ ਮਜ਼ਦੂਰ ਬਿਹਾਰ, ਯੂਪੀ ਤੇ ਮੱਧ ਪ੍ਰਦੇਸ਼ 'ਚ ਵਾਪਸ ਗਏ, ਜਦੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਪਿਛਲੇ ਹਫ਼ਤਿਆਂ ਦੇ ਵਿੱਚ ਤਣਾ ਤਣੀ ਵਾਲਾ ਮਾਹੌਲ ਪੈਦਾ ਹੋਇਆ। ਇੰਡਸਟਰੀ ਦਾ 60% ਉਤਪਾਦਨ ਘਟ ਗਿਆ ਲੁਧਿਆਣੇ ਦੇ ਵਿੱਚ। ਚਲੋ ਆਪਾਂ ਉੱਥੇ ਕੰਮ ਕਰੀਏ ਹੁਣ, ਆਪਾਂ ਪੰਜਾਬੀ ਆ, ਕਰਦੇ ਕਿਉਂ ਨਹੀਂ ਗੇ? ਆਜੋ ਖੇਤਾਂ ਦੇ ਵਿੱਚ ਆਪ ਬਣਾ ਕੇ ਰੱਖੀਏ ਨਾਲ ਨਾਲਦਿਆਂ ਦੇ ਨਾਲ ਤੇ ਝੋਨਾ ਆਪ ਲਾ ਲਈਏ। ਅਸੀਂ ਆਪਦੇ ਹੱਥੀਂ ਕੰਮ ਕਰਨਾ ਘਟਾ ਦਿੱਤਾ, ਅਸੀਂ ਜ਼ਿੰਦਗੀ ਨੂੰ ਸੁਖਾਲੀ ਬਣਾ ਲਿਆ। ਅਸੀਂ ਜਦੋਂ ਸਾਂਝੇ ਤੌਰ ਦੇ ਉੱਤੇ, ਪਰਿਵਾਰਕ ਤੌਰ ਦੇ ਉੱਤੇ ਮਿਹਨਤ ਕਰਦੇ ਸੀ, ਉਦੋਂ ਸਾਡੀ ਸਥਿਤੀ ਕੀ ਸੀ, ਅੱਜ ਕੀ ਆ? ਅੱਜ ਜੇ ਕਿਸੇ ਕਿਸਾਨ ਦਾ ਪੁੱਤ ਬੁਲਟ ਦੇ ਉੱਤੇ ਖੇਤ ਗੇੜਾ ਮਾਰਨ ਜਾਊਗਾ ਤੇ ਉਹ ਇਹ ਗੱਲ ਕਹੂਗਾ, ਜੇ ਮੈਂ ਪ੍ਰਵਾਸੀ ਮਜ਼ਦੂਰ ਲੱਭ ਕੇ ਲਿਆਉਣਾ, ਤੇ ਉਹ ਕਹੂਗਾ ਆਪ ਮੈਂ ਪੈਰਾਂ ਨੂੰ ਮਿੱਟੀ ਨਹੀਂ ਲੱਗਣ ਦੇਣੀ, ਮੈਂ ਪੜ੍ਹਿਆ ਇਸ ਕੰਮ ਲਈ ਥੋੜ੍ਹੀ ਆ। ਤੇ ਭਾਈ ਫਿਰ ਖਰਚੇ ਵਧਣੇ ਆ। ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਰੇਹੜੀ ਲਾਉਣ ਵਾਲਾ ਬੰਦਾ ਮਰਦਾ ਨਹੀਂ ਤੇ 10 ਏਕੜ ਵਾਲਾ ਮਰਦਾ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇੱਥੇ ਰਿਕਸ਼ਾ ਚਲਾਉਣ ਵਾਲਾ ਬੰਦਾ ਮਰਦਾ ਨਹੀਂ ਪਰ ਇੱਥੇ 5 ਏਕੜ ਵਾਲਾ ਮਰਦਾ? ਕਿਉਂਕਿ ਉਹਨੂੰ ਪਤਾ ਜੀ ਕਿ ਮੈਂ 500 ਹੀ ਕਮਾਇਆ ਤੇ 500 ਦੇ ਵਿੱਚ ਸਾਰਨਾ। ਇੱਥੇ ਮੇਰੇ ਵਰਗੇ ਨੂੰ ਪਤਾ ਜੀ ਕਿ ਮੇਰੀ ਜਿਹੜੀ ਫਸਲ ਆ ਉਹ 1 ਲੱਖ ਦੀ ਹੈ, ਖਰਚੇ ਮੇਰੇ 2.5 ਲੱਖ ਆ। ਆਜੋ ਆਪਾਂ ਇਹਨਾਂ ਗੱਲਾਂ ਵੱਲ ਵੀ ਗੌਰ ਕਰੀਏ। ਇਹ ਕੋਈ ਤਾਨਾ ਦੇਣ ਵਾਲੀ ਗੱਲ ਨਹੀਂ, ਨਾ ਕੋਈ ਬਹਿਸਣ ਵਾਲੀ ਗੱਲ ਆ। ਸਭ ਨੂੰ ਪਤਾ ਜੀ ਕਿ ਮੈਂ ਕਿਹੋ ਜਿਹਾ ਹਾਂ, ਸਭ ਨੂੰ ਪਤਾ ਮੇਰੇ ਖਰਚੇ ਕਿੰਨੇ ਕੁ ਹਨ। ਖਰਚੇ ਵੀ ਸੀਮਿਤ ਕਰੀਏ, ਥੋੜ੍ਹਾ ਜਿਹਾ ਫੁਕਰਗਰਦੀ ਵੀ ਆਪਾਂ ਨੂੰ ਘਟਾਉਣੀ ਪਊਗੀ ਕਿ ਜੇ ਸ਼ਰੀਕ ਨੂੰ ਆਹ ਦਿਖਾਉਣਾ, ਵਿਆਹ ਇਦਾਂ ਦਾ ਕਰਕੇ, ਜਨਮ ਦਿਨ ਦੀ ਪਾਰਟੀ ਇਦਾਂ ਕਰਕੇ, ਥਾਰ ਲੈ ਕੇ ਦਿਖਾਉਣੀ ਆ, ਬੁਲਟ ਲੈ ਕੇ ਦਿਖਾਉਣੀ ਆ, ਆਪਾਂ ਨੂੰ ਆਹ ਫੁਕਰੀਆਂ ਵੀ ਲੈ ਬੈਠੀਆਂ। ਸੋ ਕਿਸਾਨ ਆਗੂਆਂ ਨੂੰ ਮੇਰੀ ਬੇਨਤੀ ਆ ਵੀ ਜਦੋਂ ਤੁਸੀਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਬਹਿਸ ਦੀ ਚੁਣੌਤੀ ਦਿੱਤੀ ਆ, ਬਹੁਤ ਵਧੀਆ ਕੀਤਾ। ਇਹ ਬਹਿਸ ਹੋਵੇ ਵੀ, ਲੋਕਾਂ ਨੂੰ ਸੱਚ ਦਾ ਪਤਾ ਲੱਗੇ ਵੀ, ਪਰ ਤੁਸੀਂ ਸਮੁੱਚੀ ਕਿਸੇ ਵੀ ਕਿਸਾਨ ਜਥੇਬੰਦੀ ਦੇ ਆਗੂ ਆ, ਤੁਸੀਂ ਇੱਕ ਸੁਨੇਹਾ ਜ਼ਰੂਰ ਦਿਓ ਕਿ ਭਾਈ ਜਿਹੜਾ ਵੀ ਸਾਡੀ ਜਥੇਬੰਦੀ ਨਾਲ ਜੁੜਿਆ ਉਹ ਸਾਦੇ ਵਿਆਹ ਕਰੂਗਾ ਤੇ ਸਾਦੇ ਮਰਨੇ ਕਰੂਗਾ।
ਮਰਨੇ ਦੇ ਸਮਾਗਮ, ਭੋਗ ਦੇ ਸਮਾਗਮ ਵੀ ਸਾਦੇ ਹੋਣਗੇ ਤੇ ਧੀ ਪੁੱਤ ਦਾ ਵਿਆਹ ਵੀ ਉਹ ਸਾਦਾ ਕੀਤਾ ਜਾਊਗਾ, ਚੁੰਨੀ ਚੜਾਉਣ ਵਾਲੀ ਰਸਮ ਕੀਤਾ ਜਾਊਗੀ। ਜੇ ਤੁਹਾਡੇ ਕੋਲੇ ਪੈਸੇ ਹੈਗੇ ਆ, ਤੁਹਾਡਾ ਖਾਤਾ ਨੱਚਦਾ, ਫਿਰ ਭਾਵੇਂ ਤੁਸੀਂ ਚਾਰ ਥਾਰਾਂ ਲਓ, ਪਰ ਜੇ ਤੁਸੀਂ ਕਿਸ਼ਤਾਂ ਦੇ ਉੱਤੇ, ਲਿਮਟਾਂ ਦੇ ਉੱਤੇ ਟਰੈਕਟਰ ਨਾਲਦਿਆਂ ਨੂੰ ਵੇਖ ਕੇ ਨਵਾਂ ਲੈਣਾ ਤੇ ਤੁਹਾਡੇ ਕੋਲੇ ਪਹਿਲਾਂ ਵੀ ਹੈਗਾ ਇੱਕ, ਤੇ ਫਿਰ ਭਾਈ ਤੁਹਾਨੂੰ ਗੁਰੇਜ਼ ਕਰਨਾ ਪਊਗਾ। ਜੇ ਤੁਹਾਡੇ ਕੋਲੇ ਚਾਰ ਕਮਰਿਆਂ ਵਾਲਾ, ਤਿੰਨ ਕਮਰਿਆਂ ਵਾਲਾ ਘਰ ਹੈ ਤੇ ਵਧੀਆ ਹੈ, ਪਰ ਜੇ ਤੁਹਾਡਾ ਚਿੱਤ ਕਰਦਾ ਜੀ ਕਿ ਨਾਲ ਦੇ ਸ਼ਰੀਕ ਵਾਂਗੂ ਵੱਡੀ ਕੋਠੀ ਪਾਈਏ, ਤਾਂ ਥੋੜ੍ਹਾ ਜਿਹਾ ਤੁਹਾਨੂੰ ਗੁਰੇਜ਼ ਕਰਨਾ ਪਊਗਾ, ਸੋਚਣਾ ਵਿਚਾਰਨਾ ਪਊਗਾ ਅਸੀਂ ਖੜੇ ਕਿੱਥੇ ਆ। ਚੈਲੰਜ ਕਬੂਲ ਕਰਨਾ ਮਾੜੀ ਗੱਲ ਨਹੀਂ, ਪਰ ਸਮੇਂ ਦੀਆਂ ਹਕੀਕਤਾਂ ਵੀ ਸਮਝਣੀਆਂ ਪੈਣਗੀਆਂ।